ਸਾਰਾ ਕੁਝ ਮਸ਼ੀਨਾਂ ਨੂੰ ਚਾਹੀਦਾ। ਇਹ ਆ ਆਪਣੀ ਜਾਲੀ ਦੇ ਥੱਲੇ ਰੱਖਣੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ। ਇਹਦੇ ਵਿੱਚ ਅੱਜ ਇੱਕ ਧੁੰਦ ਪੈਣ ਡਿਆ ਵੀ ਆ, ਹੁਣ ਠੰਡ ਦਾ ਪੂਰਾ ਜ਼ੋਰ। ਕਣਕ ਆ ਪਰਲੇ ਬੰਨੇ ਪੁੱਤ ਓਏ, ਆ ਵੇ ਜਾਲੀ ਆਪਣੀ ਜਿਹੜੀ ਦੂਜੀ, ਉਹਦੇ ਥੱਲੇ ਸਾਂਭੇ ਰਹਿਣਗੇ। ਗਾਂ ਵਾੜੀ ਆ, ਗਾਂ ਵਾਹਵਾ ਤੋੜੇ ਹੋ ਜਾਣੇ ਆਪਣੇ। ਘੇਰੇ ਘੇਰੇ ਵੇਖ ਲਿਓ ਚੰਗਾ। ਜੇਸੀਬੀ ਵਾਲੇ ਟਰੈਕਟਰ ਵੱਧ ਗਏ, ਅੱਜ ਥੋੜੀ ਖਾਦ ਰਹਿੰਦੀ ਪਾ ਕੇ। ਬਾਬਾ ਯਾਰ ਆ ਮਸ਼ੀਨ ਨੂੰ ਪਾਣੀ ਕਿਉਂ ਨਹੀਂ ਮਾਰ ਦਿੰਦੇ ਯਾਰ?
ਕੱਲ ਇਹਨੇ ਪਾਈ ਹੋਣੀ ਆ, ਮੈਂ ਤੇ ਖਾਲੀ ਕਰਕੇ ਲਿਆਇਆ ਸੀ ਆ ਨਾ।
ਜੋ ਬੰਨੇ ਭਾਈ ਆ ਪਾਥਿਆਂ ਨੂੰ।
ਓ ਯਾਰ ਉਦਾਂ ਹੀ ਭੈਣ ਡੱਕ ਦਿੰਦੀ ਮੰਡੀਰ ਤੇ, ਉਹ ਐ ਪਾਣੀ ਚੋਣ ਡਿਆ ਪਿਆ ਮਸ਼ੀਨ ਚੋਂ ਫੇਰ। ਚਲੋ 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 ਕਰੋ, ਗਿਣ ਕੇ ਲੱਦਣਾ ਸੌ ਬੋਰਾ। ਯਾਰ ਉਹ ਮਸ਼ੀਨ ਦਾ ਮੀਟਰ ਭੈਣ ਖਰਾਬ ਹੋ ਗਿਆ ਆਪਣੀ ਦਾ। ਨਹੀਂ ਉਹ ਕਲੀਅਰ ਨਹੀਂ ਦੱਸਦਾ। ਇਹ ਉਸਤਾਦ ਜੀ ਆਪਦਾ ਨਲਕਾ ਕੱਢ ਕੇ ਜਾਣਾ ਡਰਮ ਚੋਂ, ਠੀਕ ਹੈ ਨਾ? ਤੇ ਹੁਣ ਕਣਕਾਂ ਨੂੰ ਪਾਣੀ ਲੱਗ ਗਿਆ ਪੂਰਾ, ਖਾਦ ਪੈ ਗਈ, ਸਪਰੇ। ਉਹ ਜੌਂਦਰ ਵੇਖੀ ਬਾਬੇ ਕਿੰਨੀ ਕੁ ਨਿਕਲੀ ਆ? ਹੈ ਠੀਕ ਆ? ਆਹਾ ਨਹੀਂ ਕਾਮਯਾਬ ਹੋਇਆ ਕੰਮ।
ਨਹੀਂ ਆ ਇੱਧਰ ਜ਼ਿਆਦੀ ਮੋਟਰ ਬਹੁਤ ਜ਼ਿਆਦੀ।
ਅੱਛਾ ਕੀ ਸਿਸਟਮ ਹੋ ਯਾਰ? ਆਲੂਆਂ ਦੇ ਵਿੱਚ ਸਟੰਪ ਨਾ ਨਿਕਲਦੀ ਨਹੀਂ ਹੈ, ਜਾਂ ਤਾਂ ਫਿਰ ਉਨੀ ਗਿੱਲ ਨਹੀਂ ਮਿਲਦੀ ਯਾਰ। ਕਿਤੇ ਗਿੱਲ ਬੜੀ ਯਾਰ ਤੇ ਆਪਾਂ ਕਰੀ
ਇਹ ਆਲੂਆਂ ਦੇ ਵਿੱਚ ਪਿਛਲੀ ਵਾਰ ਕੀਤੀ, ਆਲੂਆਂ 'ਚ ਵੀ ਨਿਕਲ ਆਈ। ਇਹਨਾਂ ਵਾਰੀ ਹੁਣ ਜਿੱਥੇ ਆਲੂ ਲੱਗ ਜਾਂਦੇ ਉੱਥੇ ਵੀ ਮੁੜ ਕੇ ਹੁੰਦੀ ਹੈ,
ਨਹੀਂ ਜੱਲਾ ਵਾ। ਹੁਣ ਨਿਆਣੇ ਨਹੀਂ ਕਈ ਯਾਰ ਐਵੇਂ ਲੱਦ ਲਾਂਗੇ, ਸੌ ਥੱਲੇ ਲਾਉਣਾ
ਫੱਟਾ ਤਾਂ ਹੈਗਾ ਨਹੀਂ ਇੱਥੇ ਯਾਰ, ਮੇਰੇ ਕੋਲ ਲੋਡ ਕਰਨਾ ਔਖਾ ਹੋ ਜਾਣਾ।
ਸਾਰਾ ਕੁਝ ਹੈਗਾ। ਕਹਿੰਦਾ ਟਰਾਲੀ ਲੱਦੋ ਫੱਟਾ ਤੈਨੂੰ ਪਹੁੰਚਾ ਦਿੰਦਾ। ਕਹਿੰਦਾ ਗਟੀਰਿਆ ਯਾਰ ਟਰਾਲੀ ਲੱਦ ਫੱਟਾ ਤੈਨੂੰ ਦੇ ਦਿੰਦਾ ਵਾ। ਲਓ ਜੀ ਯਾਰ ਰਮੇਸ਼ ਆਪਣਾ
ਕਰ ਜੀ ਆ ਯਾਰ। ਹਾਂ ਭਰਾ ਦੀ
ਟਰਾਲਾ ਲਾਉਣ ਲੱਗੇ ਜੀ ਲੋਡ।
ਹਮੇਸ਼ਾ ਕੱਲਾ ਚਕਾਈ ਤੇ
ਮੈਂ ਮਨ ਚ ਆਖਾਂ, ਮੈਂ ਕਿਹਾ ਹੁਣ ਪੈਸੇ ਨਾ ਦੇਣ ਦੀ ਗੱਲ ਕਰ।
ਕਿੱਦਾਂ
ਇਦਾਂ ਨਾ ਚਲੋ ਸਿੱਧਾ ਤਾਂ ਕਰਨਾ ਪੈਣਾ ਹਲੇ ਤਾਂ ਮਨ ਬਾਅਦ ਵੀ ਜਦੋਂ ਉੱਥੋਂ ਲੰਘ ਕੇ ਨਾ ਕਿਤੋਂ ਉਹ ਪਹਿਲਾਂ ਪੈ ਗਿਆ, ਫੇਰ ਗੋਠ ਜੀ ਰਹੀ, ਫਿਰ ਨੂੰ ਘੇਰ ਲਾਂਗੇ ਹੈਂ। ਹੁਣ ਤਾਂ ਮਿੱਟੀ ਸੌ ਦੋ ਸੌ ਤਿੰਨ ਸੌ ਟਨ ਇੱਥੇ ਪਈ ਜਾਂਦੀ, ਦੋ ਤਿੰਨ ਸੌ ਨੂੰ ਕਿੱਲਾ ਦੋ।
ਤੇ ਭਾਵੇਂ ਪੁੱਟ ਕੇ ਪਾਉਣੀ ਪਵੇ।
ਆਹੋ, ਆ ਜਿਹੜੀ ਵਿਚਲੀ ਪੁੱਟ ਲਾਂਗੇ ਸਾਰੀ ਨਾ ਆਊ।
ਆਹ ਜੇ ਆਪਾਂ ਐਵੇਂ ਕਹੀਏ ਨਾ ਹੈ ਨਹੀਂ ਬਣਾਉਣ ਦੀ ਫਾਇਦਾ, ਸਿੱਧੀ ਉਥੋਂ ਬਣਾ ਕੇ ਨਾ ਇਧਰਲੀ ਤੇ ਵੱਟ ਹੈਗੀ ਹੈਗੀ ਸਿੱਧੀ ਆਪਣੀ, ਇਹ ਐਂ ਬਣ ਜੂਗਾ ਤਿੰਨ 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 ਰੋਕਰਾ ਖਾਤਾ ਬਣ ਜੂ ਭਾਵੇਂ।
ਨਹੀਂ ਨਹੀਂ, ਮੈਂ ਤੈਨੂੰ ਤਾਂ ਨਾ ਬਸ ਸਿੱਧੀ ਬਣਾਈ। ਆਹੋ ਲੈ,
ਇਧਰੋਂ ਆਣ ਕੇ ਘਟ ਜਾਣਾ, ਉਧਰੋਂ ਚੌੜਾ ਬਥੇਰਾ ਵਾ।
ਹੁਣ ਅਸੀਂ ਵੰਡ ਲਾ ਲਈ ਆ, ਜਿੱਧਰ ਜਿੱਧਰ ਨੂੰ ਬਣਨੀ ਉਸ ਹਿਸਾਬ ਨਾਲ ਮਿੱਟੀ ਪਾ ਕੇ ਸਾਰੇ ਤਾਏ।
ਹੈ ਨੂੰ ਗਾਂਹ ਨੂੰ ਜਾਣ ਦੀ ਲੋੜ ਨਹੀਂ ਢਾਣ ਚ। ਇਹ ਜਿਹੜੀ ਜੇ ਆ ਵੀ ਬਣਾਉਣੀ ਆ, ਇਹ ਵੀ ਸਿੱਧੀ ਉਸ ਪਾ ਕੇ ਐ ਸਿੱਧੀ ਆਹ ਬੂਟੇ ਨੂੰ ਸਿੱਧੀ ਪਾ ਕੇ ਉਧਰੋਂ ਇੱਥੋਂ ਸਿੱਧੀ, ਤੇ ਬਾਕੀ ਬਾਕੀ ਆ ਸਾਰੀ ਪੁੱਟ ਕੇ ਵੱਡੀ ਮਸ਼ੀਨ ਭਾਵੇਂ ਲੈ ਆਵਾਂਗੇ, ਐ ਡੂੰਘੀ ਪੁੱਟ ਕੇ ਐ ਸਾਰੀ ਇਹਦੇ ਉੱਤੇ ਸਿੱਧੀ।
ਹੂੰ ਉਹ ਡਿੱਬ ਨੂੰ ਸਿੱਧੀ ਬਣਾ ਕੇ ਨਾ ਤੇ ਇਹਨੂੰ ਬਣਾ ਦਾਂਗੇ, ਇਹ ਵਧੀਆ ਚੌਰਸ ਖੱਤਾ ਬਣਨਾ ਹੈ। ਹਾਂ, ਤੇ ਢੇਰੀ ਲਵਾ ਕੇ ਤੇ ਉੱਤੇ ਸੁੱਟ। ਹਾਂ, ਇਹ ਵੀ ਖੱਤਾ ਬਣ ਜੂ ਆਪਣਾ।
ਆਹ ਚੌਰਸ ਖੱਤਾ ਇੱਕ ਵਧੀਆ ਬਣਦਾ, ਇਹ ਸਿੱਧਾ ਬਣ ਜਾਣਾ ਉਧਰੋਂ।
ਉਧਰੋਂ ਆ ਚਲੋ ਉਹ ਪਪੂਲਰ ਰੱਖ ਲਾਂਗੇ, ਪਪੂਲਰਾਂ ਦੇ ਬਾਅਦ ਬਾਅਦ ਮੱਕੀ ਲਾ ਲਾਂਗੇ।
ਹਾਂ
ਤੇ ਜਦੋਂ ਇੱਥੇ ਮੱਕੀ ਲੱਗੀ ਨਾ, ਫਿਰ ਆਪਾਂ ਆਪੇ ਸਾਂਭ ਲਿਆ ਕਰਨਾ ਮੱਕੀ।
ਬਾਕੀ ਲਾ
ਅੱਗੇ ਗੇੜਾ ਹੀ ਨਹੀਂ ਵੱਜਦਾ ਇਹਨੂੰ ਆਪਣਾ। ਨਾਲੇ ਯਾਰ ਪਪੂਲਰ ਹੁਣ ਦੋਵਾਂ ਸਾਲਾਂ ਨੂੰ ਤਿਆਰ ਹੋਏ ਨੇ, ਪੁੱਟ ਕੇ ਲਾਏ ਸਾਰੇ ਖਤਮ ਹੋਏ ਨੇ।
ਯਾਰ ਕਿੱਥੇ ਟਰੈਕਟਰ ਨਹੀਂ ਜਾਣਾ, ਟਰੈਕਟਰ ਨਹੀਂ ਲੰਘਣਾ ਵੀ ਕਹਿੰਦੇ ਪੰਗਾ ਪੈ ਜਾਣਾ।
ਨਹੀਂ ਹੁਣ ਮਿੱਟੀ ਤੇ ਪਾ ਦਾਂਗੇ ਮੁੜ ਕੇ, ਫਿਰ ਬਾਹਲੀ ਗੱਲ ਆ, ਨਿੱਕੇ ਹਲ ਹੋਰ ਲਿਖ ਲਾਂਗੇ ਕਿਤੇ ਨਾ ਕਿਤੇ।
ਹਾਂ ਮਿੱਟੀ ਘੱਟ ਪਾਉਣੀ ਆ।
ਆਹ ਤੇ ਅੱਜ ਵੈਸੇ ਇਹਨਾਂ ਪੂਰ ਦੇਣਾ, ਦੂਜੀ ਮਸ਼ੀਨ ਵਾਲਿਆਂ ਗੱਲ ਹੋ ਗਈ ਤੇ ਫਿਰ ਆਪਣੇ ਆਪ ਸਹੀ ਹੋ ਜਾਣਾ। ਚੱਲ ਚਲਾਉਣੀ ਇਹਦੀ ਖਤਰਨਾਕ ਹੀ ਆ। ਹੁਣ ਇੱਥੋਂ ਵਾਲੀ ਆਪਣੀ ਵੰਡ ਗਈ ਲੱਗ। ਆਹ ਖੱਤੇ ਬੜੇ ਵਧੀਆ ਬਣਦੇ ਆ।
ਆਹ ਵੇਖਾਂ ਕਿੱਦਾਂ ਚੀਕਣੀ ਮਿੱਟੀ ਆ ਥੱਲੇ, ਇਹ ਪੂਰੀ ਵਧੀਆ ਫਸਲ ਹੋਣੀ।
ਹਾਂ ਆਹੋ
ਇਹ ਏਦਾਂ ਨਾ ਇਹਦਾ ਲੱਗੇ ਨਹੀਂ ਹੁੰਦੀ ਸੀ, ਹੁਣ ਇਹਦਾ ਪਾਣੀ ਨਿਕਲਦਾ ਹੋ ਗਿਆ ਵਾ, ਇਹ ਨਿਕਾਸ ਹੋ ਗਿਆ ਵਾ।
ਹੂੰ ਨਾਲੇ ਆਵੇ ਇੱਧਰ ਬਾਬੇ ਮਿੱਟੀ ਥੋੜੀ ਪੈਣੀ ਹੈ, ਜੇ ਆਪਾਂ ਉਹਦੇ ਨਾਲ ਸਿੱਧੀ ਪੂਰੀ ਨਾ, ਇਹ ਥੋੜੀ ਪੈਣੀ, ਉਹ ਧੰਨ ਪੂਰ ਕੇ ਤੇ ਪਰਲੇ ਬੰਨੇ ਪਾ ਕੇ ਤੇ ਵਾਧੀ ਇਹਨੂੰ ਪਾਈ ਜਾਵਾਂਗੇ।
ਇੱਥੇ ਮਿੱਟੀ ਹੋਣੀ ਆ ਲਿਆਉਣੇ
ਇੱਥੇ ਥੋੜੀ ਰਹਿ ਗਈ ਆਪਣੀ, ਹੈਗੀ ਉਤਰਾ ਜੇ। ਆ ਹੁਣ ਇੱਥੇ ਤੇ ਅੱਧੀ ਅੱਧੀ ਟਰਾਲੀ ਇਹ ਤੇ ਆਪਾਂ ਇਹਦੇ ਬਰੋਬਰ ਕਰਨ ਨੂੰ ਆਪਾਂ ਨੂੰ ਬੁਰਜ ਪਾਉਣੀ ਪੈਣੀ, ਵਿੱਚ ਪਾਣੀ ਨਹੀਂ ਹੈਗਾ।
ਆ ਵੀ ਗਾਂਹ ਨਾ ਬਥੇਰਾ ਵਾ ਖੱਤਾ ਉੱਚਾ ਪਾ ਕੇ ਨਾ, ਆਹ ਖੱਤਾ ਵਾਧੂ ਉੱਚਾ ਵਾ, ਇੱਥੇ ਇੱਥੋਂ ਇੰਨਾ ਪਾਣੀ ਹੁੰਦਾ।
ਆਹੋ, ਆ ਕਿੰਨਾ ਥਾਂ ਬਣ ਜਾਣਾ ਵਾ। ਆਹੋ, ਇੱਕ ਹੀ ਫਸਲ ਹੋ ਜੇ ਤੇ ਆਪਣੀ ਮਿੱਟੀ ਦੇ ਪੈਸੇ ਪੂਰੇ ਹੋ ਜਾਂਦੇ ਆ। ਆਵੇ ਆਹ ਸਿੱਧੀ ਇਹਦੇ ਨੂੰ ਇਹ ਬਾਅਦ 'ਚ ਫਿਰ ਉਧਰ ਪਾ ਕੇ ਤੇ ਇੱਥੋਂ ਇੱਥੋਂ ਸਿੱਧੀ ਬਣਾ ਦਈਏ।
ਉਹ ਬੂਟਾ ਵਾ, ਉਹ ਬੂਟਾ ਵੱਡਾ, ਉਹ ਜਿਹੜਾ
ਆਹ ਹੀ
ਉਹ ਬੂਟਾ ਵਾ ਵੱਡਾ, ਉਹ ਜਿਹੜਾ ਉਹ ਬੂਟਾ ਦੱਬਦਾ ਨਹੀਂ ਆ, ਉਥੋਂ ਸਿੱਧੀ ਪੂਰਨੀ ਆਪਾਂ।
ਹਾਂ, ਆਹੋ ਆ ਜਾ।
ਹਾਂ ਤੇ
ਆਵੇ ਵੱਟ ਆਪਣੀ ਇੱਥੇ ਜਾਂਦੀ
ਕਹਿੰਦਾ
ਹਾਂ ਵੱਟ
ਚੁੱਕਣੀ ਹੈ ਜੇ, ਉਹ ਤੇ ਵੈਸੇ ਬੰਦ ਕਰਾ ਦੀ।
ਕਹਿੰਦਾ ਗੱਲ ਗੱਲ ਸੁਣ, ਗੱਲ ਸੁਣ, ਕਹਿੰਦਾ ਪਝੱਤਰ ਹੋਏ ਨੇ ਡੱਕ ਲਿਆ ਤੁਹਾਨੂੰ ਬਣਾ।
ਹੂੰ।
ਆ ਬਣਾ ਹੀ ਗਿਆ ਪੈਲੀ ਪੂਲੀ ਸਾਰੀ ਹਨਾ, ਇਧਰੋਂ ਸੈਟਿੰਗ ਕਰ ਹੀ ਗਿਆ।
ਬਣ ਜਾਣੀ ਯਾਰ ਉੱਚੀਆਂ ਪੈਲੀਆਂ।
ਆਹ ਵੇਲਾ ਕਿੱਡੀ ਸੋਹਣੀ ਪੈਲੀ।
ਸਿਰੇ ਦੀ ਹੀ ਆਪਣੀ ਇਹ ਪੈਲੀ, ਕਿੱਡੀ ਵਧੀਆ ਕਣਕ ਹੁੰਦੀ ਹੁੰਦੀ, ਕੀ ਬਣ ਗਈ। ਚਲੋ ਕੁਦਰਤ ਦੇ ਰੰਗ ਜੋ ਮਹਾਰਾਜ।
ਇਧਰੋਂ ਕਿੱਧਰ ਦੀ ਲਿਆਉਂਦੇ ਆ ਟਰਾਲੀਆਂ ਆਪਣੇ ਪੱਤਰੀ ਦੀ?
ਉਹ ਆ ਨਾਲ ਨਾਲ ਦੀ ਆਉਂਦੀ ਆ ਸਮਰ। ਹੁਣ ਅੱਜ ਮੋਰਚਾ ਲਾਉਣੇ ਆ ਵੱਡੇ ਪਲਾਟਾਂ ਦੇ, ਫਿਰ ਕੱਲ੍ਹ ਵਾਲੀ ਥਾਂ ਤੇ ਸਾਰਾ ਕੰਮ ਕਾਜ ਵੇਖ ਆਏ ਤੇ ਘੋੜੇ ਰੈਡੀ ਆ, ਤੇਲ ਤੂਲ ਪਾ ਕੇ ਤੇ ਸ਼ੇਰਾਂ ਨੂੰ ਪਾਤਾ ਰੋਟੀ ਪਾਣੀ।
ਇਹਨਾਂ ਟਰੈਕਟਰ ਆਏ ਨਹੀਂ ਹਲੇ।
ਹੂੰ।
ਬ੍ਰੇਕਾਂ ਹੈਗੀਆਂ ਤੇਜ਼ ਹੀ ਆ।
ਤੇਲ ਚਾ ਇਹਨੂੰ ਜੋ ਮਰਜ਼ੀ ਪਾਈ ਜਾ।
ਤੇ ਹੁਣ ਇਹਨਾਂ ਦਾ ਕੀ ਰਹਿ ਗਿਆ? ਲੈ ਕੇ ਆਉਂਦੇ ਆ ਬੋਰਾ।
ਵਿਗਣ ਜਿਹਾ ਪਤਾ ਨੀ ਕੀ ਆਖਣ ਡਿਆ ਰਹਿੰਦਾ। ਉਹਦਾ ਹੱਥ ਖਰਾਬ ਆ, ਕਹਿੰਦਾ ਬੰਦਾ ਕੋਈ ਉਹ ਨਾਲ ਲੱਗੂ ਤੇ ਫੇਰ ਮੈਂ ਬਣਾਉਣਾ। ਤੂੰ ਨਾਲ ਹੀ ਖਾ ਲਾ ਜੋਧੇ ਹੋਣਾਂ ਦੇ, ਦੋ ਦੋ ਖਾਣੀਆਂ ਆਪਾਂ।
ਬਾਬਾ ਫਿਰ ਜੱਸੇ ਦੀ ਰੋਟੀ ਤੇ ਮਾੜੂ ਸਰਪੰਚ ਦੀ। ਉਹ ਸੱਤੇ ਨਹੀਂ ਹੋਇਆ ਸਾਰਾ। ਸੱਤੇ ਦਾ ਨਹੀਂ, ਉਹ ਮੇਰੇ ਐਂਟਰ ਚ ਹੀ।
ਯਾਰ ਕੱਲ ਆਪਾਂ ਦੋ ਚੀਜ਼ਾਂ ਮੰਗਾਈਆਂ ਸੀ।
ਮੈਨੂੰ ਵੇਂਦੇ ਰਹਿੰਦੇ ਆ।
ਆ ਗਏ ਆਪਾਂ ਇਹ ਖੇਤ ਦੇ ਵਿੱਚ ਹੁਣ, ਉਧਰ ਟਰਾਲੀਆਂ ਚੱਲਣ ਡਈਆਂ। ਜਿੱਦਣ ਹੁਣ ਟਰਾਲੀਆਂ ਦਾ ਕੰਮ, ਖੱਤਿਆਂ ਦੀ ਵੰਡ ਕਰ ਆਏ ਆ। ਹੁਣ ਆ ਬਾਬੇ ਦਾ ਖੱਤਾ ਬਣਾ ਕੇ ਫੇਰ ਉੱਥੇ ਮੋਰਚਾ ਲਾਵਾਂਗੇ। ਉੱਥੇ ਪਪੂਲਰਾਂ ਦੇ ਵਿੱਚ ਮਿੱਟੀ ਪਾਉਣੀ ਪੈਣੀ। ਅੱਜ ਕੰਪਿਊਟਰ ਕਰਾਇਆ ਨਾਲ ਲਾ ਕੇ ਤੇ ਆਪਣਾ ਵਿੱਚੋਂ ਵਿੱਚ ਹੀ ਸਾਰੀ ਰੇਤ ਪੱਧਰ ਕਰਾਂਗੇ ਤੇ ਫੇਰ ਉਸ ਹਿਸਾਬ ਨਾਲ ਚੱਲਾਂ, ਖੱਤਾ ਕਿੱਧਰ ਨੂੰ ਜਾਣਾ, ਕਿੱਧਰ ਨੂੰ ਆਉਣਾ, ਅੱਜ ਪਤਾ ਲੱਗੂਗਾ ਸਾਰਾ।
ਦਿਹਾੜੀ ਲਾਉਣ ਆਏ ਨੇ ਗਲਾਸਾਂ ਦਾ ਪਤਾ।
ਹੈਂ?
ਦਿਹਾੜੀ ਲਾਉਣ ਆਏ ਨੇ, ਗਲਾਸਾਂ ਦਾ ਨਹੀਂ ਪਤਾ, ਗਲਾਸ ਲਿਆਉਣੇ।
ਹਾਂ, ਕੋਈ ਨਹੀਂ ਪੁੱਤ, ਫੇਰ ਕਿਹੜੀ ਗੱਲ ਆ, ਕਰ ਲਾਂਗੇ ਤੇਰੇ ਨਾਲ ਇਲਾਜ, ਤੇਰਾ ਵੀ ਮੁਸਤਕਬਲ ਕਰ ਲਾਂਗੇ ਸੈੱਟ।
ਇੱਕ ਆਗਾ ਦੋ ਵਾਰਾਂ ਗਲਾਸ ਇਹਨਾਂ ਨੂੰ ਆਉਣ ਵਾਲਾ ਸਾਨੂੰ।
ਇਹ ਕਿਹਦੇ ਲੱਗੇ, ਕਿਹਦੇ ਜੇਸੀਬੀ?
ਇਹ ਸਰੂਵਾਲ ਪਾਉਣ ਡਿਆ ਕਹਿੰਦਾ।
ਆਹ ਰੁਪਈਆ ਪੰਜ ਸੌ ਰੱਖ ਲਈ ਫਿਰ।
ਸਾਰੇ ਅਰਜਨ।
ਇੱਕ ਹੋਰ ਲੱਗੀ ਉੱਥੇ ਮਸ਼ੀਨ।
ਉਹੋ ਹੀ ਆ ਕਾਲੂ ਵਾਲੀ।
ਉਹਦਾ ਰੁਪਈਆ ਪੰਜ ਸੌ ਰੱਖ ਲਈ।
ਕਿਉਂ?
ਆਹ ਉਹਨਾਂ ਕਿੱਡੀ ਸਾਈਕਲ ਲੈਤੇ ਜੀ ਤੇ
ਚੱਲ ਇੱਥੇ ਹੀ ਡੀ ਸਾਈਕਲ ਆਪਾਂ ਖੁ- ਲੈ ਲਾਂਗੇ।
ਨਹੀਂ, ਇੱਥੇ ਕਿਉਂ?
ਨਹੀਂ, ਲੈ ਲਾਂਗੇ।
ਹੁਣ ਮੈਂ ਨਾ ਹੋਈ ਆ ਤਕਰੀਬਨ ਕੰਪਿਊਟਰ ਕਿਰਾਏ ਵਾਲੇ ਭਾਜੀ, ਮੜਾ ਦੱਸ ਦੋ ਇੱਧਰ ਸਾਨੂੰ।
ਹੋ ਗਿਆ। ਹੋ ਗਿਆ।
ਐਨੂੰ ਤੇ ਵੇਖ ਫਿਰ।
ਅੱਜ ਅੱਜ ਨਹੀਂ ਨਾਲ ਆਇਆ ਕੋਈ ਹਲ।
ਹੋ ਗਿਆ, ਆ ਗਿਆ।
ਗੁਰੂਆ ਉਹਦਾ ਮੰਦਾ ਲੱਗਾ ਪਿਆ ਭੈਣ ਚ, ਇੰਨਾ ਨੇ ਟਰੈਕਟਰ ਕਦੀ ਉਹ ਨਹੀਂ ਚਲਾਇਆ, ਨਾਲ ਬਾਡੀਗਾਰਡ ਸਵੇਰ ਦਾ ਕੋਈ ਉਹ ਨਹੀਂ।
ਬੂਹਾ ਨਹੀਂ ਖੋਲਦਾ ਬੂਹਾ।
ਚਲਾਉਣੀ ਦੇ ਆਪਾਂ ਨੂੰ ਕਿਹੜੀ ਗੱਲ ਆ।
ਹਾਂ, ਨਹੀਂ ਹੋ ਹੀ ਗਿਆ ਯਾਰ ਮੈਂ ਨਾ ਤਕਰੀਬਨ ਹਨਾ ਮਿੱਟੀ ਪੂਰੀ।
ਹੋ ਗਿਆ, ਹੋ ਗਿਆ।
ਕੀ ਸਮਾਨ ਹੀ ਰੱਖ ਦੁਕਾਨ ਤੇ।
ਤੂੰ ਏਦਾਂ ਕਰੀ ਨਾ ਹੁਣ ਇੱਥੇ ਕ ਢੇਰੀਆਂ ਲਾ ਦੇ ਜਿਹੜੀਆਂ ਤੈਨੂੰ ਲੱਗਦੀਆਂ, ਬਸ ਉਹ ਢੇਰੀਆਂ ਇੱਧਰ ਖਿਲਾਰ ਦਿੰਨੇ ਆ ਤੇ ਮੁੜ ਕੇ ਬਸ ਫਿਰ ਇਹਦਾ ਕੰਮ ਨਿਬੜ ਗਿਆ। ਕੰਪਿਊਟਰ ਦੂਜਾ ਕਿਰਾਇਆ ਪਾਈਏ ਹੁਣ। ਲੱਭੀ ਕੋਈ ਕੌਲੀ? ਸ਼ੱਕਰਪਾਰੇ ਹੋ ਜਾਣ।
ਨਹੀਂ, ਉਹ ਤਾਂ ਮੈਂ ਰੋਟੀ ਦੀ ਲੋੜ ਨਹੀਂ।
ਰੋਟੀ ਲੋੜ ਹੀ ਨਹੀਂ, ਬੂੰਦੀ ਸ਼ੱਕਰਪਾਰੇ ਹੋ ਰਹੀ ਆ ਹਨਾ। ਕਿਹੜਾ ਆਉਂਦਿਆ ਅੱਜ? ਲੈ ਕਾਣਾ ਖਿਡਾਰੀ ਦੇ ਅੱਜ ਆਇਆ ਅੱਜ।
ਜਾਂ ਮੂੰਗਫਲੀ।
ਗੁਰੂਆ ਇਹਦੇ ਨਾਲ ਹੀ ਆਇਆ ਕਰੋ, ਇਹਦਾ ਜੀ ਨਹੀਂ ਲੱਗਦਾ ਇਕੱਲੇ ਦਾ।
ਘਰ ਦਾ ਪਹਿਲਾਂ ਪਹਿਲਾਂ ਹੁਣ ਪਾਉਣੇ ਆ, ਫਿਰ ਤੂੰ ਐ ਕਿਰਾਇਆ ਪੰਜ ਸੱਤ ਖੜੇ
ਮੇਰੇ ਤੋਂ ਜ਼ਿਆਦਾ ਇਹਨੇ ਸੁੱਟੀ, ਮੈਂ ਤੇ ਹੌਲੀ ਹੌਲੀ ਲੱਗਾ ਜੀ।
ਹਾਂ, ਹੂੰ ਕਿੱਦਾਂ ਉਸਤਾਦ ਜੀ ਆ ਗਏ ਆ?
ਅਜੇ ਮੈਂ ਜਾਚ ਜੀ ਸਿੱਖਣ ਡਿਆ।
ਆ। ਫੋਰਡ ਇਹ ਗੱਲ ਵਧੀਆ ਨਾ,
ਉਹਦਾ ਜੀ ਨਹੀਂ ਗੁਰੂਆ ਲੱਗਾ ਬੜੇ ਚਿਰ ਦਾ ਵੇਖਣ ਡਿਆ, ਐ ਨੂੰ ਮੂੰਹ ਚੁੱਕ ਲੈਂਦਾ ਤਾਂ ਨੂੰ, ਉਹ ਪਿੰਡਾਂ ਨੂੰ ਦਿਖਦਾ ਨਹੀਂ।
ਐ ਗੱਲ ਮਾ ਫੋਰਡ ਟਰੈਕਟਰ ਵਧੀਆ ਨਾ। ਐ ਓਏ, ਇਹਦੇ ਨਾਲ ਮਾ ਫੋਰਡ
ਹਾਂ।
ਰਾਤ ਨੂੰ ਉਹ ਦੂਜਾ ਆਵਾਜ਼ ਤਾੜ ਕਰਕੇ ਲੈ ਗਿਆ,
ਟਰੈਕਟਰ ਵਧੀਆ।
ਬਾਹਰ ਹੀ ਆ ਸਭ।
ਉਹੀ ਉਹ ਲੈ ਗਿਆ। ਪਹਿਲਾਂ ਪੁੱਛ ਨੂੰ ਤੂੰ ਚਲ ਗਿਆ ਨੰਬਰਦਾਰਾਂ ਦੀ ਮੋਟਰ ਤੇ, ਆਏ ਮੈਂ ਕਿਹਾ ਸਾਨੂੰ ਤੇ ਤੇਰੀ ਆਵਾਜ਼ ਸੁਣਦੀ ਨੀ। ਉਹਨੂੰ ਕਹਿੰਦਾ
ਤੂੰ ਆਨਾ ਕੋ ਮੋਟਰਸਾਈਕਲ ਮਾ ਆਵਾਜ਼ਾਂ ਮਾਰਦਾ, ਉਹਨੂੰ ਮਾਰਦਾ ਪਤਾ ਨਹੀਂ ਕਰਦਾ।
ਉਹ ਚਾਬੀ ਵੀਰ, ਚਾਬੀ ਦਾ ਕਰਕੇ ਰੱਟਾ ਪਿਆ ਉਹਦਾ ਜੋਬਨ।
ਹੋ ਵਾਹਿਗੁਰੂ, ਹੋ ਗਿਆ ਟਾਈਮ ਹਨੇਰੇ ਦਾ। ਚੱਲੀਏ ਬਾਬੇ ਦਾ ਨਾਂ ਲੈ ਕੇ। ਸਵੇਰ ਦੀ ਰੂਟੀਨ ਸਾਰੀ ਹੋ ਗਈ ਖਤਮ। ਹੁਣ ਜਾ ਕੇ ਬਾਬੇ ਦਾ ਨਾਂ ਲੈ ਕੇ ਸੌਂਦੇ ਆ। ਕੰਮ ਕਾਜ ਤੇ ਇਦਾਂ ਹੀ ਚੱਲੀ ਜਾਣੇ ਆ। ਬਲੌਗ ਥੋੜੇ ਛੋਟੇ ਤਾਂ ਬਣਦੇ ਆ ਵੀ ਸਾਰੇ ਕੰਮ ਕਵਰ ਨਹੀਂ ਹੁੰਦੇ, ਡਿਊਟੀ ਲੱਗੀ ਟਰੈਕਟਰ ਤੇ। ਚੱਲਦੇ ਆ।